ਬਾਈ ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡਾ Jagdeep Sra, ਗਾਂਵ ਕਾਲਾਂ ਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ। ਬਾਈ ਜੀ ਅੱਜ ਇੱਕ ਜ਼ਰੂਰੀ ਗੱਲ ਕਰਨੀ ਆ ਬਹੁਤ, ਜੋ ਕਿ ਜਿਹੜੇ ਵੀ ਫਾਰਮ ਵਾਲੇ ਐ ਫਾਇਦੇ ਦੱਸ ਦਿੰਦੇ ਆ ਵੀ ਲੱਖਾਂ ਕਰੋੜਾਂ ਦੀ ਕਮਾਈ ਹੈ, ਨੁਕਸਾਨ ਕੋਈ ਨਹੀਂ ਦੱਸਦਾ। ਨੁਕਸਾਨ ਕਿਉਂ ਨਹੀਂ ਦੱਸਦੇ? ਉਹਨਾਂ ਨੂੰ ਐਂ ਹੁੰਦਾ ਭਈ ਸਾਡੇ ਜਾਨਵਰ ਨਹੀਂ ਵਿਕਣੇ ਅਤੇ ਲੋਕ ਕਹਿਣਗੇ ਬਰੀਡ ਬੇਕਾਰ ਹੈ, ਇਹਦੇ ਕੋਈ ਨੁਕਸਾਨ ਹੁੰਦਾ ਹੈ, ਆਹ ਬਰੀਡ ਵਧੀਆ ਹੈ ਨਹੀਂ। ਤੁਹਾਨੂੰ ਮੈਂ ਗੱਲ ਦੱਸਾਂ, ਜਿਹੜਾ ਮੈਂ ਦਸ ਸਾਲ ਹੋ ਗਏ ਮੈਨੂੰ ਫਾਰਮ ਕਰਦੇ ਨੂੰ, ਕਿਤੇ ਇਹੋ ਜਿਹੀ ਦਿੱਕਤ ਨਹੀਂ ਆਈ ਜਿਹੜੀ ਮੈਨੂੰ ਹੁਣ ਦਿੱਕਤ ਆ ਗਈ, ਦੇਖਣ ਨੂੰ ਮਿਲੀ ਹੈ। ਬਾਈ ਜੀ ਆਹ ਦੇਖ ਲਓ, ਸੂਰੀ ਸੂਈ ਬੈਠੀ ਹੈ, ਇਹਨੂੰ ਸੂਈ ਨੂੰ ਹੋ ਗਏ ਚਾਰ ਦਿਨ, ਅਤੇ ਇੱਕ ਸੂਰੀ ਆਹ ਸੀ, ਆਹ ਹਜੇ ਤੱਕ ਸੂਈ ਨਹੀਂ। ਆਹ ਦੋਨੇ ਇੱਕ ਟਾਈਮ 'ਤੇ ਕਰੋਸ ਹੋਈਆਂ ਸੀਗੀਆਂ। ਇਹਦੇ ਤੇਰ੍ਹਾਂ ਬੱਚੇ ਆ ਸੂਰੀ ਦੇ, ਆ ਬੈਠੇ ਆ, ਉਹ ਵੀ ਇਹਦੇ ਨਾਲ ਹੀ ਕਰੋਸ ਹੋਈ ਸੀਗੀ ਜਿਹੜੀ ਹਜੇ ਤੱਕ ਨਹੀਂ ਸੂਈ। ਅਤੇ ਛੇ ਦਿਨ ਭਰਾਵਾ ਇਹਦੇ ਟੱਪ ਗਏ ਜਿਹੜੇ ਇਹਨੇ ਸੂਣਾ ਸੀ ਇੱਕ ਸੌ ਚੌਦਾਂ ਦਿਨ ਤੋਂ, ਕਿ ਇੱਕ ਸੌ ਤੇਰ੍ਹਾਂ ਤੋਂ ਸੂ ਪੈਂਦੀਆਂ ਸੂਰੀਆਂ, ਕਿ ਇੱਕ ਸੌ ਪੰਦਰਾਂ ਦਿਨ ਤੋਂ ਸੂ ਪੈਂਦੀਆਂ, ਇਹਨੂੰ ਹੋ ਗਏ ਹੁਣ ਇੱਕ ਸੌ ਵੀਹ ਦਿਨ। ਅਤੇ ਤੀਜੀ ਸੂਰੀ ਉਹ ਹੈ, ਇੱਕ ਸੌ ਵੀਹ ਦਿਨ ਹੀ ਉਹਨੂੰ ਹੋ ਗਏ, ਹਜੇ ਤੱਕ ਸੂਈ ਨਹੀਂ। ਇਹਦਾ ਕਾਰਨ ਕੋਈ ਨਹੀਂ ਦੱਸਦਾ, ਅਗਲੇ ਨੂੰ ਐਂ ਹੁੰਦਾ ਕਿਉਂ ਆਪਾਂ ਦੱਸੀਏ ਵੀ ਕੀ ਦਿੱਕਤ ਹੈ। ਮੈਂ ਤੁਹਾਨੂੰ ਦੱਸਦਾ ਬਈ ਜੀ, ਜੇ ਲੱਖਾਂ ਕਰੋੜਾਂ ਦੀ ਕਮਾਈ ਹੈ ਜਿਹੜੀ, ਉਹ ਤਾਂ ਲੋਕ ਦੱਸ ਦਿੰਦੇ ਆ ਵੀ ਹੈਗੀ ਹੈ, ਠੀਕ ਹੈ, ਉਹ ਵੀ ਹੈ ਨਹੀਂ, ਉਹ ਵੀ ਝੂਠ ਹੈ। ਅਤੇ ਨੁਕਸਾਨ ਨਹੀਂ ਕੋਈ ਦੱਸਦਾ ਅਤੇ ਨਾ ਹੀ ਕੋਈ ਦੱਸੇ ਬਈ ਫੀਡ ਦੇ ਖਰਚੇ ਕਿੰਨੇ ਹੈ। ਹੁਣ ਤੁਹਾਨੂੰ ਨੁਕਸਾਨ ਦੱਸਦਾ ਮੈਂ। ਆਹ ਸੂਰੀ ਦੇਖਣ ਜਮਾਂ ਸਹੀ ਲੱਗਦੀ ਹੈ ਤੁਹਾਨੂੰ, ਫੀਡ ਵੀ ਖਾਂਦੀ ਹੈ, ਪਰ ਟਾਈਮ ਓਵਰ ਹੋ ਗਿਆ। ਇਹਨੇ ਸੂਣਾ ਸੀ ਇੱਕ ਸੌ ਚੌਦਾਂ ਦਿਨ ਤੋਂ, ਜਿਹੜੇ ਹੋ ਗਏ ਇੱਕ ਸੌ ਵੀਹ ਦਿਨ, ਛੇ ਦਿਨ ਉੱਤੋਂ ਹੀ ਟੱਪ ਗਏ। ਬਾਈ ਜੀ ਇਹਦੇ ਅੰਦਰ ਬੱਚੇ ਸਹੀ ਨਹੀਂ, ਇਹਦੇ ਅੰਦਰ ਸਾਰੇ ਬੱਚੇ ਮਰੇ ਹੈ। ਇੱਕ ਸੂਰੀ ਇਹਦੇ ਅੰਦਰ ਮਰੇ ਆ ਜਿਹੜੀ ਸੂਈ ਨਹੀਂ, ਕੋਈ ਬਿਮਾਰ ਨਹੀਂ, ਵਧੀਆ ਖਾਂਦੀ ਹੈ, ਕੋਈ ਦਿੱਕਤ ਨਹੀਂ। ਇੱਕ ਆਹ ਸੂਰੀ ਹੈ ਬਾਈ ਜੀ, ਇਹਦੇ ਅੰਦਰ ਬੱਚੇ ਮਰੇ ਹੈ, ਠੀਕ ਹੈ, ਤਿੰਨ ਦੋ ਹੋ ਗਈਆਂ। ਅਤੇ ਬਾਈ ਜੀ ਇੱਕ ਆਹ ਸੀ, ਤਿੰਨ ਸੂਰੀਆਂ ਹੋ ਗਈਆਂ, ਤਿੰਨਾਂ ਦੇ ਅੰਦਰ ਬੱਚੇ ਮਰੇ ਹੈ। ਇੱਕ ਦੋ ਸੂਰੀਆਂ ਕਿਹੜੀਆਂ ਹੋਰ ਹੈ, ਉਹ ਵੀ ਟਾਈਮ ਸਿਰ ਨਹੀਂ ਸੂਰੀਆਂ, ਉਹ ਪਾਸੇ ਸਾਈਡ 'ਤੇ ਖੁੱਡੇ 'ਚ ਹੈ, ਉਹਨਾਂ ਦੇ ਅੰਦਰ ਵੀ ਬੱਚੇ ਮਰੇ ਹੈ। ਦੋ ਸੂਰੀਆਂ ਬਾਈ ਜੀ ਇਹ ਤੋਂ ਪਹਿਲਾਂ ਮੇਰੀਆਂ ਖਰਾਬ ਹੋ ਗਈਆਂ, ਇੱਕ ਨੇ ਬੱਚੇ ਦਿੱਤੇ ਸੀ ਚਾਰ, ਉਹ ਫਲ ਸਿੱਟ ਗਈ, ਕੋਈ ਅੰਦਰ ਕੋਈ ਦਿੱਕਤ ਪੈ ਗਈ। ਅਤੇ ਇੱਕ ਸੂਰੀ ਨੇ ਦਿੱਤੇ ਸੀ ਅੱਠ, ਉਹਦੇ ਵਿੱਚੋਂ ਤਿੰਨ ਜਿਉਂਦੇ ਹੈ, ਚਾਰ ਜਿਉਂਦੇ ਸੀਗੇ, ਇੱਕ ਕੰਮੀਆਂ ਦਾ ਤੁਰਤ ਪੈਰ ਮਰ ਗਿਆ, ਅਤੇ ਪੰਜ ਬਾਈ ਜੀ ਅੰਦਰੋਂ ਹੀ ਮਰੇ ਆਏ ਸੀਗੇ, ਠੀਕ ਹੈ। ਆਹ ਦਿੱਕਤ ਕਦੇ ਨਹੀਂ ਪਈ, ਘੱਟੋ ਘੱਟ ਮੈਨੂੰ ਹੋ ਗਏ ਦਸ ਸਾਲ ਹੋ ਗਏ ਫਾਰਮ ਕਰਦੇ ਨੂੰ, ਕਿਹੜੀ ਆਹ ਦਿੱਕਤ ਹੈ ਇੱਕ ਮੇਰੀ ਪੈ ਗਈ। ਦਿੱਕਤ ਕੀ ਪੈ ਗਈ ਬਾਈ ਜੀ? ਆਹ ਗ੍ਰਹਿਣ ਕਰਕੇ ਪੈ ਗਈ। ਆਹ ਗ੍ਰਹਿਣ ਦੇ ਵਿੱਚ ਸੂਰੀਆਂ ਆ ਗਈਆਂ ਸਾਰੀਆਂ, ਉਹਦੇ ਵਿੱਚੋਂ ਅੱਧ ਪਚੱਧ ਸਹੀ ਹੈ ਅਤੇ ਕੁਛ ਹਿੱਸਾ ਸੂਰੀਆਂ ਜਿਹੜੀਆਂ ਮੇਰੀਆਂ ਖਰਾਬ ਹੋ ਗਈਆਂ, ਚਾਰ ਪੰਜ ਮੇਰੀਆਂ ਸੂਰੀਆਂ ਖਰਾਬ ਹੈ, ਹਜੇ ਗਾਹਾਂ ਹੋਰ ਸੂਣ ਵਾਲੀਆਂ, ਉਹਨਾਂ 'ਚ ਪਤਾ ਨਹੀਂ ਕੀ ਦਿੱਕਤ ਆਊਗੀ। ਆਹ ਤਿੰਨੇ ਸੂਰੀਆਂ ਵਾਸਤੇ ਆਪਾਂ ਇੱਕ ਆਹ ਸੂਰੀ, ਇੱਕ ਉਹ ਸਿਰੇ 'ਤੇ ਖੜ੍ਹੀ ਹੈ, ਦੇਖਣ 'ਚ ਵਧੀਆ ਲੱਗਦੀ ਹੈ, ਕੋਈ ਦਿੱਕਤ ਨਹੀਂ, ਦੇਖਣ 'ਚ ਵੀ ਵਧੀਆ ਲੱਗਦੀ, ਕੋਈ ਦਿੱਕਤ ਨਹੀਂ। ਲਾਹ ਵੀ ਰੱਖਿਆ, ਤੁਹਾਨੂੰ ਦਿਖਾ ਦਿੰਦੇ ਹਾਂ। ਪਰ ਇਹਦੇ ਅੰਦਰ ਜਿਹੜੇ ਬੱਚੇ ਹੈ ਉਹ ਹਿੱਲ ਚੁੱਲ ਨਹੀਂ ਕਰ ਰਹੇ। ਕਿਹੜੀਆਂ ਅੱਧੂ ਲੇਟ ਸੂਰੀਆਂ ਸੂਣਗੀਆਂ, ਉਹਨਾਂ ਦੇ ਬੱਚੇ ਅੰਦਰ ਹਿੱਲ ਚੁੱਲ ਕਰਦੇ ਆ, ਪਤਾ ਲੱਗਦਾ ਵੀ ਬੱਚੇ ਜਿਉਂਦੇ ਹੈ। ਇਹਨਾਂ ਦਾ ਟਾਈਮ ਵੀ ਓਵਰ ਟੱਪ ਗਿਆ ਤਾਂ ਵੀ ਨਹੀਂ ਪਤਾ ਲੱਗਦਾ ਵੀ ਇਹਦੇ ਅੰਦਰ ਬੱਚੇ ਹਿੱਲ ਚੁੱਲ ਕਰਦੇ ਆ ਕਿ ਨਹੀਂ ਕਰਦੇ। ਗੌਰ ਨਾਲ ਦੇਣੇ ਨਹੀਂ ਹਿੱਲ ਚੁੱਲ ਕਰਦੇ, ਇਹਦਾ ਕਾਰਨ ਕੀ ਹੈ? ਬੱਚੇ ਇਹਦੇ ਮਰ ਗਏ, ਸੀਜ਼ਨ ਉੱਤੋਂ ਦੀ ਹੋ ਗਏ। ਇਹਦੇ ਹੁਣ ਟੀਕਾ ਲਾਇਆ ਬਾਈ ਜੀ ਆਹ ਬਿੱਟ ਮਿੱਟ, ਠੀਕ ਹੈ। ਆਹ ਕਾਹਦੇ ਵਾਸਤੇ ਲਾਇਆ? ਦੋ ਸੌ ਰੁਪਈਏ ਦਾ ਬਾਈ ਜੀ ਇੱਕ ਟੀਕਾ, ਆਹ ਦੋ ਐਮ ਐਲ ਦਾ। ਇੱਕ ਤਾਂ ਸੂਰੀ ਲਾਤਾ, ਇੱਕ ਉਹ ਸੂਰੀ ਲਾਤਾ। ਕਿਹੜਾ ਆਪਾਂ ਦੇਣੇ ਆ ਰਿਜ਼ਲਟ ਇਹਨਾਂ ਦਾ ਬਈ ਕੀ ਕੁਛ ਨਿਕਲਦਾ ਇਹਨਾਂ ਦੇ ਅੰਦਰੋਂ, ਕਦੋਂ ਕਹਾ ਬੱਚੇ ਗੇਰਦੀਆਂ। ਆਪਾਂ ਬੱਚੇ ਗਰਾਉਣੇ ਆ ਬਾਈ ਜੀ ਇਹਨਾਂ ਦੇ, ਬੱਚੇ ਤਾਂ ਮਰੇ ਹੀ ਹੈ ਵੀ ਬੱਚੇ ਆ ਸੁੱਟ ਦੇਣ ਅਤੇ ਗਾਹਾਂ ਆਪਾਂ ਨੂੰ ਕ੍ਰੋਸ ਕਰਵਾ ਕੇ ਆਪਾਂ ਨਵੇਂ ਬੱਚੇ ਲੈ ਲਈਏ ਇਹਨਾਂ ਤੋਂ। ਅਤੇ ਉਹ ਬੱਚੇ ਤਾਂ ਆਪਣੇ ਕੰਮ 'ਤੇ ਨਹੀਂ, ਦਿੱਕਤ ਆਈ ਜਾਂਦੀ। ਹੁਣ ਬਿੱਟ ਮਿੱਟ ਲਾਇਆ, ਉਹ ਤੋਂ ਬਾਅਦ ਇੱਕ ਟੀਕਾ ਹੋਰ ਆ ਉਹ ਲਾਵਾਂਗੇ ਦੁੱਧ ਵਾਲਾ, ਜਿਹਦੇ ਕਰਕੇ ਅਬੋਰਸ਼ਨ ਹੋ ਜੂਗਾ ਇਹਨਾਂ ਦਾ, ਬੱਚੇ ਬਾਹਰ ਡਿੱਗ ਜਾਣਗੇ ਇਹਦੇ, ਠੀਕ ਹੈ। ਅਤੇ ਬੱਚੇ ਇਹਨਾਂ ਦੇ ਅੰਦਰ ਮਰੇ ਪਏ ਆ, ਉਹ ਦਿੱਕਤ ਵੀ ਹੋ ਸਕਦੀ ਹੈ। ਹੁਣ ਬਾਈ ਜੀ ਤੁਸੀਂ ਐਂ ਲਾ ਲਓ, ਆਹ ਸੂਰੀ ਅਤੇ ਉਹ ਸੂਰੀ, ਪੰਜ ਸੂਰੀਆਂ ਖਰਾਬ ਹੋ ਗਈਆਂ ਮੇਰੀਆਂ, ਜਿਹੜੀਆਂ ਬੇ ਜਿਹੜੀਆਂ ਮੇਰੀ ਫੀਡ ਖਾ ਗਈਆਂ ਘੱਟੋ ਘੱਟ ਇੱਕ ਸੂਰੀ ਪੰਦਰਾਂ ਹਜ਼ਾਰ ਤੋਂ ਪਲੱਸ ਵੀਹ ਹਜ਼ਾਰ ਦੇ ਵਿੱਚ। ਪੰਜ ਸੂਰੀਆਂ ਮੇਰੀਆਂ ਫੀਡ ਖਾ ਗਈਆਂ ਪੰਦਰਾਂ ਹਜ਼ਾਰ ਤੋਂ ਪਲੱਸ ਵੀਹ ਹਜ਼ਾਰ ਦੇ ਵਿੱਚ। ਅਤੇ ਪੰਜ ਸੂਰੀਆਂ ਦੀ ਫੀਡ ਲਾ ਲਓ ਬਾਈ ਜੀ ਤੁਸੀਂ, ਹੋ ਗਈ ਇੱਕ ਲੱਖ ਰੁਪਏ ਦੀ। ਇੱਕ ਲੱਖ ਰੁਪਏ ਦੀ ਫੀਡ ਹੋ ਗਈ ਜਿਹੜੀ ਸਾਂਭ ਸੰਭਾਈ ਕੀਤੀ ਮੈਂ, ਜਦੋਂ ਨੇੜੇ ਸੂਣ ਵਾਲੀਆਂ ਹੋ ਗਈਆਂ ਉਦੋਂ ਧੋਖਾ ਦੇ ਗਈਆਂ, ਨੇੜੇ ਸੂਣ ਵਾਲੀਆਂ ਹੋ ਗਈਆਂ ਧੋਖਾ ਦੇ ਗਈਆਂ ਅਤੇ ਇੱਕ ਲੱਖ ਦੀ ਫੀਡ ਖਾ ਗਈਆਂ। ਪੰਜ ਸੂਰੀਆਂ ਮੇਰੇ ਲੋਸ 'ਚ ਗਈਆਂ, ਐ ਮੇਰਾ ਟਾਈਮ ਖਰਾਬ ਹੋ ਗਿਆ। ਚਾਰ ਮਹੀਨੇ ਦਾ ਅੱਗੇ ਵੇਟ ਕੀਤੀ ਮੈਂ, ਜਦੋਂ ਸੂਣ ਦੇ ਟਾਈਮ 'ਤੇ ਆ ਗਈਆਂ ਆਹ, ਉਦੋਂ ਬੱਚੇ ਅੰਦਰ ਉਹਨਾਂ ਦੇ ਮਰ ਗਏ, ਗ੍ਰਹਿਣ ਕਰਕੇ ਮਰ ਗਏ। ਗ੍ਰਹਿਣ ਲੱਗਿਆ ਸੀ ਪਿੱਛੇ ਜਿਹੇ ਬਾਈ ਜੀ, ਬਹੁਤ ਤਕੜਾ ਗ੍ਰਹਿਣ ਸੀਗਾ ਉਹ, ਨੁਕਸਾਨ ਉਹਨਾਂ ਨੇ ਬਹੁਤ ਕੀਤਾ ਹੈ, ਠੀਕ ਹੈ। ਅਤੇ ਹੁਣ ਪੰਜ ਸੂਰੀਆਂ ਲੱਖ ਰੁਪਈਏ ਦਾ ਫੀਡ ਖਾ ਗਈਆਂ, ਚਾਰ ਮਹੀਨੇ ਉਹ ਲੇਟ ਹੋ ਗਿਆ, ਚਾਰ ਮਹੀਨੇ ਹੁਣ ਗਾਹਾਂ ਕ੍ਰੋਸ ਕਰਵਾਊਂਗਾ, ਉਹ ਅੱਠ ਮਹੀਨਿਆਂ ਦੇ ਵਿੱਚ ਪੈ ਗਿਆ ਮੈਂ, ਠੀਕ ਹੈ। ਐਂ ਦੇਖ ਲੈਂਦੇ ਆ ਵੀ ਫਾਇਦਾ ਐਂ ਦੇ ਨੇ ਮਿਹਨਤ ਅਤੇ ਨੁਕਸਾਨ ਵੀ ਬਹੁਤ ਜ਼ਿਆਦਾ ਬਾਈ ਇਹਦੇ ਵਿੱਚ। ਹੁਣ ਦੋ ਦੋ ਸੌ ਦੇ ਆਹ ਟੀਕੇ ਲਾਏ ਆ ਮੈਂ ਲਿਆ ਕੇ, ਦੋ ਦੋ ਸੌ ਦੇ ਟੀਕੇ ਲਾਏ ਆ, ਇੱਕ ਇੱਕ ਟੀਕਾ ਹੋ ਲਾਉ, ਤਿੰਨ ਸੌ ਦੀ ਦਵਾਈ ਲਾਤੀ ਆ, ਇਹ ਅੰਦਰੋਂ ਕੁਛ ਮਿਲਣਾ ਨਹੀਂ, ਇਹ ਬੱਚੇ ਮਰੇ ਨਿਕਲਣਗੇ। ਇਹ ਫੀਡ ਖਵਾਈ ਕਿਹੜੀ ਵੱਖ ਇਹਨਾਂ ਨੂੰ ਪੰਦਰਾਂ ਹਜ਼ਾਰ ਤੋਂ ਪਲੱਸ ਵੀਹ ਹਜ਼ਾਰ ਦੇ ਵਿੱਚ। ਪੰਜ ਸੂਰੀਆਂ ਖਰਾਬ ਹੋ ਗਈਆਂ, ਪੰਜੇ ਸੂਰੀਆਂ ਬਾਈ ਜੀ ਨੁਕਸਾਨ ਤੁਸੀਂ ਲਾ ਲਓ, ਵੀਹ ਹਜ਼ਾਰ ਦੀ ਫੀਡ ਖਾ ਗਈਆਂ, ਲੱਖ ਰੁਪਈਆ ਲੋਸ ਪੈ ਗਿਆ, ਅਜੇ ਟਾਈਮ ਖਰਾਬ ਹੋ ਗਿਆ। ਚਲੋ ਬਾਈ ਜੀ ਅੱਗੇ ਹੁਣ ਬੱਚੇ ਸੂਰੀਆਂ ਸਿੱਟਣਗੀਆਂ, ਉਹ ਵੀਡੀਓ ਵੀ ਆਪਾਂ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਟਾਈਮ ਸਿਰ ਭਾਈ ਕਿੰਨੇ ਬੱਚੇ ਇਹਨਾਂ ਦੇ ਮਰੇ ਆਏ ਹੈ, ਕਿੰਨੇ ਜਿਉਂਦੇ ਆ। ਮੈਨੂੰ ਤਾਂ ਚਾਂਸ ਸਾਰੇ ਮਰਿਆ ਲੱਗਦੇ, ਜਿਉਂਦਾ ਬੱਚਾ ਕੋਈ ਨਹੀਂ ਇਹਨਾਂ ਦੇ ਅੰਦਰ। ਤਾਂ ਵੀ ਜੇ ਕੋਈ ਮਰੇ ਹੋਏ ਤਾਂ ਵੀ ਵੀਡੀਓ ਪਾਵਾਂਗੇ, ਜਿਉਂਦੇ ਹੋਏ ਤਾਂ ਵੀ ਵੀਡੀਓ ਪਾਵਾਂਗੇ, ਪਰ ਤੁਹਾਡੇ ਸਾਹਮਣੇ ਹਕੀਕਤ ਲਿਆਵਾਂਗੇ ਆਪਾਂ ਭਾਈ ਨੁਕਸਾਨ ਵੀ ਹੁੰਦਾ ਅਤੇ ਫਾਇਦਾ ਵੀ ਹੁੰਦਾ। ਅਤੇ ਲੋਕ ਫਾਇਦੇ ਵਾਲੀ ਵੀਡੀਓ ਪਾਉਂਦੇ ਵੀ ਲੱਖਾਂ ਕਰੋੜਾਂ ਬਚਦੇ ਆ, ਐਂ ਨੁਕਸਾਨ ਕੋਈ ਦਿਖਾਉਂਦਾ ਵੀ ਫੀਡ ਕਿੰਨੇ ਦੀ ਪੈਂਦੀ ਹੈ, ਕਿੰਨਾ ਨੁਕਸਾਨ ਹੁੰਦਾ ਜਿਹੜਾ ਮੈਨੂੰ ਦੇਖਣ ਨੂੰ ਮਿਲਿਆ ਦਸ ਸਾਲਾਂ ਦੇ ਵਿੱਚ ਪਹਿਲੀ ਵਾਰ। ਨੁਕਸਾਨ ਤਾਂ ਹੋਰ ਵੀ ਬਥੇਰੇ ਹੁੰਦੇ ਆ ਬਾਈ ਜੀ, ਆਹ ਨੁਕਸਾਨ ਇੱਕ ਅੱਧੀ ਸੂਰੀ ਦਾ ਤਾਂ ਹੋ ਜਾਂਦਾ ਜੀ, ਚਾਰ ਪੰਜ ਸੂਰੀਆਂ ਦਾ ਇਕੱਠੀਆਂ ਦਾ ਦੇਖਣ ਨੂੰ ਨਹੀਂ ਮਿਲਿਆ ਮੈਨੂੰ ਜਿਹੜਾ ਹੁਣ ਮਿਲਿਆ।
ਚਲੋ ਬਾਈ ਜੀ, ਅੱਗੇ ਹੁਣ ਆਹ ਜਦੋਂ ਟੀਕੇ ਲਾਏ ਇਹਨਾਂ ਦੇ, ਜਦੋਂ ਬੱਚੇ ਗਰਾਉਣਗੇ ਆਹ ਪਤਾ ਲੱਗ ਜੂਗਾ, ਉਹ ਤੁਹਾਨੂੰ ਵੀਡੀਓ ਪਾਵਾਂਗੇ ਵੀ ਕਿੰਨੇ ਬੱਚੇ ਮਰ ਗਏ ਆਏ ਇਹਨਾਂ ਦੇ, ਕਿੰਨਾ ਨੁਕਸਾਨ ਹੋ ਗਿਆ ਸਾਡਾ। ਚਲੋ ਠੀਕ ਹੈ ਬਾਈ ਜੀ, ਧੰਨਵਾਦ।